ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ, ਤੇ ਇੱਥੇ ਅੱਜ ਜਿਹੜਾ ਬਨੂੜ ਹਲਕੇ 'ਚ, ਜਿਹੜਾ ਬਨੂੜ ਏਰੀਏ 'ਚ ਜਿਹੜਾ ਤਹਿਸੀਲ ਦਾ ਹਾਲਤ ਦੇਖ ਰਹੇ ਹਾਂ, ਜੋ ਤਹਿਸੀਲ ਦਾ ਦੇਖ ਰਹੇ ਹਾਂ ਹਾਲਤ, ਇਹ ਪਿਛਲੇ ਤਿੰਨ ਚਾਰ ਮਹੀਨੇ ਤੋਂ ਇੱਕ ਵਿਰਾਸਤ ਦੇ ਇੰਤਕਾਲ ਨੂੰ ਪਿੰਡ ਹੰਸਾਲਾ ਤੋਂ ਰਣਧੀਰ ਸਿੰਘ ਜੀ, ਜਗਜੀਤ ਸਿੰਘ ਜੀ, ਉਹਨਾਂ ਦੀ ਮਦਰ ਮਲਕੀਤ ਕੌਰ ਜੀ, ਜਿਹੜੀ ਆਪਣੇ ਘਰ ਵਾਲੇ ਦੀ ਵਿਰਾਸਤ ਚਲਾਉਣ ਵਾਸਤੇ ਇਸ ਦਫ਼ਤਰ ਦੇ ਚੱਕਰ ਮਾਰ ਰਹੇ ਪਿਛਲੇ ਚਾਰ ਮਹੀਨੇ ਤੋਂ। ਜਦੋਂ ਚਾਰ ਮਹੀਨੇ ਤੋਂ ਚੱਕਰ ਮਾਰਦੇ ਆ ਤਾਂ ਇਹ ਸਾਰੇ ਜਿਹੜੇ ਕਾਗਜ਼ ਪੱਤਰ ਤਿਆਰ ਕਰਦੇ ਆ, ਤਾਂ ਇੱਥੇ ਪਹਿਲਾਂ ਤਾਂ ਤਿੰਨ ਮਹੀਨੇ ਹੋ ਗਏ ਕੋਈ ਤਹਿਸੀਲਦਾਰ ਨਹੀਂ ਟਿਕਦਾ। ਤਹਿਸੀਲਦਾਰ ਆਂਦਾ, ਕਹਿੰਦੇ ਡਿਊਟੀ ਤੇ ਖੜਿਆ ਨਹੀਂ, ਬੈਠਿਆ ਨਹੀਂ ਹੈ, ਕੋਈ ਵਾਸਤਾ ਨਹੀਂ ਹੈ। ਅੱਜ ਤਹਿਸੀਲਦਾਰ ਨੂੰ ਬਹੁਤ ਔਖਾ ਮਿਲਣ ਦਾ ਸਮਾਂ ਮਿਲਿਆ। ਤਹਿਸੀਲਦਾਰ ਸਾਹਿਬ ਸ਼ਾਇਦ ਨਵੇਂ ਆਏ, ਦੋ ਤਿੰਨ ਦਿਨ ਹੋ ਗਏ, ਤੇ ਨਾ ਤਾਂ ਉਹਨਾਂ ਦੇ ਜਾਣਦੇ ਨਹੀਂ। ਤੇ ਤਹਿਸੀਲਦਾਰ ਨੂੰ ਪੁੱਛਿਆ, ਕਾਨੂੰਗੋ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਜੀ, ਇਹ ਇੰਤਕਾਲ ਇਸ ਤਰ੍ਹਾਂ ਨਹੀਂ ਹੋਣਾ, ਇਹ ਤਾਂ ਮਨਜ਼ੂਰ ਹੋ ਹਲੇ ਮਨਜ਼ੂਰ ਹਲੇ ਮਨਜ਼ੂਰ ਹੋਇਆ ਨਹੀਂ। ਸੱਤ ਸੌ ਚੌਦਾਂ ਨੰਬਰ ਜਿਹੜਾ ਹੈਗਾ ਇੰਤਕਾਲ ਹੈ ਪਿੰਡ ਹੰਸਾਲੇ ਦਾ, ਮਲਕੀਤ ਕੌਰ ਦੀ ਵਿਰਾਸਤ ਦਾ, ਹਰਨੇਕ ਸਿੰਘ ਦੀ ਵਿਰਾ- ਵਿਰਾਸਤ ਦਾ। ਪਰ ਜਦੋਂ ਨਹੀਂ ਇਹ ਮਨਜ਼ੂਰ ਹੁੰਦਾ, ਤਹਿਸੀਲਦਾਰ ਨਹੀਂ ਕਰਦਾ, ਇਹ ਸਭ ਜਿਹੜਾ ਕਰਪਸ਼ਨ ਨੂੰ ਬੜਾਵਾ ਦੇ ਰਹੇ, ਤਾਂ ਕਿ ਤੰਗ ਪਰੇਸ਼ਾਨ ਹੋ ਕੇ ਬੰਦਾ ਜਿਹੜਾ ਇਹਨਾਂ ਨੂੰ ਮੋਟੀ ਰਿਸ਼ਵਤ ਦੇਵੇਗਾ ਤਾਂ ਆਪਣਾ ਵਿਰਾਸਤ ਦਾ ਜਿਹੜਾ ਇੰਤਕਾਲ ਹੈ ਇੱਥੇ ਅ, ਤਹਿਸੀਲ ਬਨੂੜ 'ਚ ਹੋਏਗਾ। ਤੇ ਜਿਹੜੀ ਹਾਲਤ ਬਨੂੜ ਦੀ ਦੇਖ ਰਹੇ ਤੁਸੀਂ, ਮ- ਬਹੁਤ ਸਾਰੇ ਸਵੇਰ ਦੇ ਬੰਦੇ ਮਿਲੇ ਮੈਨੂੰ ਇਹ ਕਾਫੀ ਸਾਰੇ, ਇਸ ਦੀ ਜਿਹੜੀ ਉੱਚ ਪੱਧਰੀ ਜਾਂਚ ਕਰਕੇ ਇੱਥੇ ਦੀ ਜਿਹੜੀ ਇਹ ਵਿਰਾਸਤ ਦੇ ਇੰਤਕਾਲ ਲੋਕਾਂ ਦੇ ਪਿਛਲੇ ਛੇ ਛੇ ਮਹੀਨੇ ਤੋਂ ਰੁਲ ਰਹੇ ਹੈ, ਬਹੁਤ ਬੁਰੀ ਹਾਲਤ ਹੈ। ਆਹ ਵਿਰਾਸਤ ਦੇ ਇੰਤਕਾਲ ਕਰ ਰਹੇ ਹਾਂ ਤੇ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਹੈ, ਘਰੇ ਬੈਠੇ ਸੁੱਖ ਸਹੂਲਤਾਂ ਸਾਨੂੰ ਤਰਤਾਲੀ ਸਹੂਲਤਾਂ ਮਿਲਣਗੀਆਂ, ਹੋਰ ਸੁਵਿਧਾਵਾਂ ਮਿਲਣਗੀਆਂ, ਪਰ ਇੱਥੇ ਛੇ ਛੇ ਮਹੀਨੇ ਕੱਟ ਕੇ ਬਨੂੜ ਤਹਿਸੀਲ 'ਚ ਕਿਸੇ ਦਾ ਕੰਮ ਨਹੀਂ ਹੋ ਰਿਹਾ। ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ, ਜੇਕਰ ਬਨੂੜ ਵਾਸੀ ਸੁਣਦੇ ਹੋਣ, ਜੋ ਵੀ ਇਸ ਤਹਿਸੀਲ ਦੇ ਖਿਲਾਫ ਹੋਰ ਵੀ ਸਾਰੇ ਬਹੁਤ ਸਾਰੇ ਲੋਕ ਹੋਣ, ਉਹ ਸਾਡੇ ਨਾਲ ਸੰਪਰਕ ਕਰਨ। ਤੇ ਆਹ ਸਾਰੇ ਕਾਗਜ਼ ਸਾਰੇ ਇਸੇ ਤਹਿਸੀਲ ਦੇ ਨੇ। ਪਿਛਲੇ ਚਾਰ ਮਹੀਨੇ ਤੋਂ ਖੱਜਲ ਖੁਆਰ ਹੋ ਰਹੇ, ਵਿਰਾਸਤ ਦਾ ਇੰਤਕਾਲ ਇੱਥੇ ਹੁੰਦਾ ਨਹੀਂ। ਭਗਵੰਤ ਮਾਨ ਜੀ ਬਹੁਤ ਵੱਡੇ ਵੱਡੇ ਦਾਅਵੇ ਕਰਕੇ ਲੋਕ ਸਭਾ ਚੋਣਾਂ ਦੀ ਜਿੱਤਣ ਦੀ ਗੱਲ ਕਰ ਰਿਹਾ, ਤੇਰਾਂ ਸੀਟਾਂ ਦੀ ਗੱਲ ਕਰ ਰਿਹਾ, ਤੇ ਹਾਲਤ ਜਿਹੜੀ ਹੈ ਇੱਥੇ ਤੁਸੀਂ ਬਨੂੜ ਦੀ ਦੇਖ ਸਕਦੇ ਆ, ਨਾ ਹੀ ਇੱਥੇ ਕੋਈ ਸਬ ਤਹਿਸੀਲ, ਨਾ ਹੀ ਕੋਈ ਵਾਸਤਾ। ਜਿਵੇਂ ਕਈ ਇੱਥੇ ਟਾਇਲਟ ਹੈ ਜਾਂ ਕੋਈ ਹੋਰ ਚੀਜ਼ ਬਣਾਈ ਹੁੰਦੀ, ਕੋਈ ਦਫ਼ਤਰ ਦਾ ਨਾਂ ਨਹੀਂ, ਕੋਈ ਵਾਸਤਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਆਹ ਤੁਹਾਡੇ ਸਾਹਮਣੇ ਇੱਕ ਬੰਦੇ ਉਹ ਰੱਖਿਆ ਹੋਇਆ। ਇਹ ਤਹਿਸੀਲਾਂ ਦੇ ਹਾਲ ਹੋਏ ਵੇ, ਇਹ ਲੋਕਾਂ ਦੇ ਪਬਲਿਕ ਦੇ ਹਾਲ ਹੋਏ ਵੇ। ਤੇ ਅਸੀਂ ਕੱਲ ਨੂੰ ਜਿਹੜਾ ਹੈ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਇਸੇ ਕੇਸ ਨੂੰ ਲੈ ਕੇ ਮਿਲਾਂਗੇ, ਐਸਡੀਐਮ ਮੋਹਾਲੀ ਨੂੰ ਮਿਲਾਂਗੇ, ਤਾਂ ਇਹੋ ਜਿਹੇ ਜਿਹੜੇ ਨਲਾਇਕ ਤਹਿਸੀਲਦਾਰ, ਪਟਵਾਰੀ, ਕਾਨੂੰਗੋ ਨੇ, ਉਹਨਾਂ ਨੂੰ ਤੁਰੰਤ ਹਟਾਇਆ ਜਾਵੇ ਤੇ ਬਰਖਾਸਤ ਕੀਤਾ ਜਾਵੇ, ਤਾਂ ਕਿ ਲੋਕਾਂ ਦੀ ਜਿਹੜੀ ਪਬਲਿਕ ਨੂੰ ਨਾ ਹਰਾਸ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਰਣਧੀਰ ਸਿੰਘ ਸਨ of Gurnek Singh, ਪਿੰਡ ਹੰਸਾਲਾ, ਸਬ ਤਹਿਸੀਲ ਬਨੂੜ, ਪਿਛਲੇ ਚਾਰ ਮਹੀਨਿਆਂ ਤੋਂ ਵਿਰਾਸਤ ਇੰਤਕਾਲ ਲਈ ਪਰੇਸ਼ਾਨ ਹਾਂ। ਨਾ ਇੱਥੇ ਕੋਈ ਕੰਮ ਕਰ, ਜਦੋਂ ਆਉਂਦੇ ਕਦੀ ਤਹਿਸੀਲਦਾਰ ਨਹੀਂ ਮਿਲਦਾ, ਆਉਂਦਾ ਤਾਂ ਚਲੇ ਜਾਂਦਾ। ਇਸ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਅਤੇ ਹੁਣ ਅਸੀਂ ਫੈਸਲਾ ਕੀਤਾ, ਅਸੀਂ ਕੱਲ੍ਹ ਨੂੰ ਮੋਹਾਲੀ ਡੀ ਸੀ ਸਾਹਿਬ ਨੂੰ ਮਿਲ ਰਹੇ ਹਾਂ ਅਤੇ ਐਸ ਡੀ ਐਮ ਕੋਲ ਵੀ ਪੇਸ਼ ਹੋਣਾ ਕੱਲ੍ਹ ਨੂੰ।